ਹਾਂਜੀ ਮਿੱਤਰੋ, welcome to Sahota wraits ਜੀ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ dogarbasti ਗਲੀ ਨੰਬਰ ਦੋ ਦੇ ਵਿੱਚ ਜੀ, ਜਿੱਥੇ ਖੁੱਲ ਚੁੱਕਿਆ ਹੈ ਜੀ ਕੀਰਤ ਇਲੈਕਟ੍ਰੋਹੋਮੋਪੈਥਿਕ ਸੈਂਟਰ, ਜਿੱਥੇ ਹਰ ਪ੍ਰਕਾਰ ਦੀਆਂ ਬਿਮਾਰੀਆਂ ਦਾ ਇਲਾਜ ਇਲੈਕਟ੍ਰੋਹੋਮੋਪੈਥਿਕ ਦਵਾਈਆਂ ਨਾਲ ਕੀਤਾ ਜਾਏਗਾ ਜੀ।
ਹੋ ਕਿਰਤ ਕਰੋ ਤੇ ਵੰਡ ਛਕੋ ਦਾ ਲਾਇਆ ਹੋਕਾ, ਇਹ ਸੋਚ ਸੱਚੀ ਕਰਤਾਰ ਦੀ ਹੈ।
ਸੋ ਅ, ਕੀਰਤ ਹੋਮੋਪੈਥਿਕ ਸੈਂਟਰ ਦੇ ਨਾਲ ਨਾਲ ਇੱਥੇ ਹੇਅਰ ਸੈਲੂਨ ਵੀ ਹੈ ਜੀ, ਸੋ ਬਿਊਟੀ ਸੈਲੂਨ ਵੀ ਹੈ ਜੀ।
ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ, ਕਿਉਂ ਸਾਇੰਸ ਚੱਲ ਪਈ ਮਾਰਦੀ ਹੈ।
ਜੋ ਜਿਸ ਨੇ ਵੀਰ ਭੈਣ ਭਰਾ ਨੇ ਆਉਣਾ ਹੋਵੇ ਤਾਂ ਇੱਥੇ ਆ ਸਕਦਾ ਹੈ ਜੀ।
ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉਗਣਾ ਏ।
ਤੁਹਾਨੂੰ ਪੇਸ਼ ਕਰਨ ਜਾ ਰਹੇ ਹਾਂ ਜੀ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ dogarbasti ਗਲੀ ਨੰਬਰ ਦੋ ਦੇ ਵਿੱਚ ਅੱਜ ਨਵੀਂ ਓਪਨਿੰਗ ਹੋ ਰਹੀ ਹੈ ਕੀਰਤ ਹੋਮੋ ਇਲੈਕਟ੍ਰੋ ਹੋਮੋਪੈਥਿਕ ਦਵਾਈਆਂ ਦੇ ਸੈਂਟਰ ਦੀ ਜੀ।
ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ।
ਸੋ ਆਜੋ ਚੱਲੀਏ ਜੀ ਆਪਾਂ ਸੈਂਟਰ ਦੇ ਅੰਦਰ ਦਾ ਮਾਹੌਲ ਦੇਖਣ।
ਹੋ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਓ ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਵੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ, ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ। ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਡਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ।
ਨੇ ਜੀ ਉੱਪਰ ਵੱਲ ਨੂੰ, ਉੱਪਰ ਦਾ ਮਾਹੌਲ ਦਿਖਾਉਂਦੇ ਜੀ ਤੁਹਾਨੂੰ। ਇਹ ਪਾਰਟੀ ਚੱਲ ਰਹੀ ਹੈ ਜੀ, ਓਪਨਿੰਗ ਦੀ ਪਾਰਟੀ ਆ। ਸੋ ਕੀਰਤ International Salon and Academy, salon and academy ਹੈ ਜੀ। ਤੇ ਹੋਮੋਪੈਥਿਕ, ਇਲੈਕਟ੍ਰੋਹੋਮੋਪੈਥਿਕ ਦਵਾਈਆਂ ਦਾ ਇਲਾਜ ਵੀ ਹੋਏਗਾ ਤੇ ਵਿਦ ਸਲੂਨ ਵੀ ਹੈ ਜੀ। ਮਾਨਵਤਾ social Manavta Social Welfare Society registered India certificated ਹੈ ਜੀ। ਸੋ ਇਹ ਬਣਿਆ ਹੋਇਆ ਜੀ ਸਾਰਾ ਬੈਂਕਟ ਹਾਲ। ਸਾਰੇ ਹਾਲ ਦੇ ਵਿੱਚ ਨੀਚੇ ਪਾਰਟੀ ਚੱਲ ਰਹੀ ਹੈ ਜੀ, ਨੀਚੇ ਓਪਨਿੰਗ ਦੀ ਸਨਮਾਨਿਤ ਹੋ ਰਿਹਾ ਜੀ। ਇਹ ਸਾਰੇ ਪ੍ਰੋਡਕਟ ਹੈ ਜੀ ਜਿਹੜੇ ਸਲੂਨ ਦੇ ਵਿੱਚ ਵਰਤੇ ਜਾਣਗੇ ਤੇ ਜਿਹੜਾ ਵੀ ਕਸਟਮਰ ਵਿਜ਼ਿਟ ਕਰੇਗਾ, ਜੋ ਵੀ ਭੈਣ ਭਰਾ ਆਏਗਾ। ਸੋ ਇਹ ਦੇਖੋ ਜੀ, ਇੰਟਰਨੈਸ਼ਨਲ ਕੰਪਨੀਆਂ ਦੇ ਅ, ਸਾਰਾ ਸਮਾਨ ਹੈ। ਬਹੁਤ ਵਧੀਆ ਚੀਜ਼ ਬਣੀ ਹੋਈ ਆ। ਸੋ ਕਿਸੇ ਵੀ ਮੇਰੇ ਵੀਰ ਭਰਾ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਕਿਨ ਪ੍ਰੋਬਲਮ, ਹੇਅਰ ਪ੍ਰੋਬਲਮ ਜਾਂ ਹੁੰਦੀ ਹੈ ਤੇ ਇੱਥੇ ਜ਼ਰੂਰ ਵਿਜ਼ਿਟ ਕਰੋ। ਖਾਲੀ ਹਾਲ ਆ ਜੀ ਹਜੇ ਤਾਂ। ਇਹ ਦੇਖੋ, ਵਾਸ਼ਿੰਗ ਚੇਅਰ ਲੱਗੀ ਹੋਈ ਆ। ਸੋ ਓਪਨਿੰਗ ਦੇ ਕਰਕੇ, ਪਾਰਟੀ ਕਰਕੇ ਥੋੜਾ ਜਿਹਾ ਟੇਬਲ ਵਗੈਰਾ ਲਾਏ ਹੋਏ ਆ, ਤੋਂ ਸੈਟਿੰਗ ਚੇਂਜ ਹੋਏਗੀ। ਜੇ ਜਿਸ ਵੀ ਕਿਸੇ ਭੈਣ ਭਰਾ ਨੇ ਇਸ ਤਰ੍ਹਾਂ ਦੀ ਜ਼ਰੂਰਤ ਹੈ ਤਾਂ ਜ਼ਰੂਰ ਆਓ ਜੀ, ਵਿਜ਼ਿਟ ਕਰੋ। ਨਿਊ ਓਪਨਿੰਗ ਹੈ ਜੀ, ਤੁਹਾਡੇ ਨਾਲ ਹੀ ਹੈ ਜੀ ਸਾਰਾ ਕੁਝ। ਹਾਂਜੀ, ਇਹ ਦੇਖੋ ਜੀ ਸਾਰੀਆਂ ਚੀਜ਼ਾਂ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ। ਇਹ ਰੂਮ ਹੈ ਜੀ, ਇਹ ਦੂਸਰੀ ਰੂਮ ਹੈ, ਵਾਸ਼ਿੰਗ ਚੇਅਰ ਹੈਗੀ ਹੈ।
ਸੋ ਹਾਂਜੀ ਮਿੱਤਰੋ, ਕਿੱਦਾਂ ਦਾ ਲੱਗਿਆ ਜੀ ਸਾਡੇ ਨਾਲ ਕੀਰਤ ਹੋਮੋਪੈਥਿਕ ਸੈਂਟਰ ਦੀ ਸੈਰ ਕਰਕੇ ਜੀ? ਸੋ ਜੁੜੇ ਰਹੋ ਜੀ sahota ਬ੍ਰਾਈਟ ਦੇ ਨਾਲ, ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਫਰੀਦਕੋਟ ਸ਼ਹਿਰ ਦੀਆਂ ਦਿਖਾਵਾਂਗੇ ਜੀ। ਸੋ ਸ਼ੇਅਰ ਕਰ ਦਿਓ, ਕਮੈਂਟ ਕਰੋ, ਲਾਈਕ ਕਰੋ ਜੀ। ਸੋ ਕਮੈਂਟ ਕਰਕੇ ਦੱਸਿਓ ਜੀ, ਸ਼ੇਅਰ ਕਰੋ, ਫੋਲੋ ਜ਼ਰੂਰ ਕਰ ਲਿਓ ਜੀ, ਸਬਸਕ੍ਰਾਈਬ ਕਰੋ ਚੈਨਲ ਨੂੰ। ਸੋ ਬੇਨਤੀ ਹੈ ਜੀ, ਸਪੋਰਟ ਕਰੋ ਜੀ, ਤੁਹਾਨੂੰ ਬਹੁਤ ਨਵੀਆਂ ਨਵੀਆਂ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ ਜੀ, ਬਹੁਤ ਹੀ ਚੀਜ਼ਾਂ ਰੂਬਰੂ ਕਰਾਵਾਂਗੇ ਤੁਹਾਡੇ, ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ ਤੁਹਾਨੂੰ ਫਰੀਦਕੋਟ ਸ਼ਹਿਰ ਦੀਆਂ। ਸੋ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਸੋ ਜੁੜੇ ਰਹੋ sahota ਬ੍ਰਾਈਟ ਦੇ ਨਾਲ।